ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਧੁੱਪਾਂ ਦਾ ਤੇ ਗਰਮੀ ਦਾ ਪੂਰਾ ਪੰਜਾਬ ਦੇ ਵਿੱਚ ਕਹਿਰ ਹੈ ਜੀ, ਬਹੁਤ ਗਰਮੀ ਪੈ ਰਹੀ ਆ। ਤੇ ਜਿਹੜੇ ਜਿਹੜੇ ਸਾਡੀ ਵੀਡੀਓ ਬਾਹਰ ਦੇਖਦੇ ਆ, ਪੰਜਾਬ ਦੇ ਵਿੱਚ ਦੇਖਦੇ ਆ, ਕਿਸੇ ਵੀ ਕੋਨੇ ਵਿੱਚ ਜਾਂਦੀ ਆ, ਆਪਣੇ ਬੱਚਿਆਂ ਨੂੰ, ਪੰਜਾਬ ਵਿੱਚ ਤਾਂ ਵੈਸੇ ਬਹੁਤ ਗਰਮੀ ਆ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪਾਣੀ ਜ਼ਰੂਰ ਪਿਲਾਓ ਜੀ, ਜਿੰਨਾ ਹੋ ਸਕੇ ਉਨਾ। ਆਪ ਵੀ ਜ਼ਰੂਰ ਆਪਣਾ ਧਿਆਨ ਰੱਖੋ। ਇਹ ਜਿਹੜੀ ਗਰਮੀ ਹੈ ਜੀ, ਮੈਂ ਤਾਂ ਜਿੱਦਣ ਦਾ ਮਤਲਬ ਮੇਰਾ ਜਨਮ ਹੋਇਆ ਉੱਦਣ ਤੇ ਮੈਂ ਹੁਣ ਤੱਕ ਇੰਨੀ ਗਰਮੀ ਕਦੇ ਨਹੀਂ ਦੇਖੀ ਪੈਂਦੀ ਜਿੰਨੀ ਹੁਣ ਪੈਣ ਲੱਗੀ ਹੋਈ ਆ। ਤੇ ਛੁੱਟੀਆਂ ਹੋਈਆਂ ਹੋਈਆਂ ਬੱਚਿਆਂ ਨੂੰ, ਸ਼ੁਕਰ ਆ ਸਰਕਾਰ ਦਾ ਵੀ ਉਹਨਾਂ ਨੇ ਪਹਿਲਾਂ ਛੁੱਟੀਆਂ ਕਰਤੀਆਂ, ਕਿਉਂਕਿ ਗਰਮੀ ਬਹੁਤ ਆ ਜੀ। ਸਕੂਲਾਂ ਦੇ ਵਿੱਚ ਵੀ ਬੈਠ ਨਹੀਂ ਹੁੰਦਾ ਬੱਚਿਆਂ ਤੇ, ਕਿਉਂਕਿ ਕਈ ਵਾਰ ਲਾਈਟ ਲੂਟ ਚਲੇ ਜਾਵੇ ਤਾਂ ਬਹੁਤ ਔਖਾ ਹੋ ਜਾਂਦਾ, ਟੀਚਰਾਂ ਨੂੰ ਵੀ ਬਹੁਤ ਔਖਾ ਤਾਂ, ਕਿਉਂਕਿ ਗਰਮੀ ਬਹੁਤ ਪੈਂਦੀ ਤੀ ਜੀ। ਤੇ ਬੈਠੇ ਆ ਮਨਿੰਦਰ ਤੇ ਉਹਦੀ ਮੰਮੀ, ਇਹ ਲੱਗੇ ਹੋਏ ਆ ਜੀ ਮੇਰੇ ਨਾਲ ਸਵੇਰ ਦੇ ਬਾਅਦ ਤੂੰ ਤੂੰ ਮੈਂ ਮੈਂ ਕਰਨ। ਉਹ ਤੂੰ ਤੂੰ ਮੈਂ ਮੈਂ ਕਾਹਦੇ ਵਾਸਤੇ ਕਰਦੇ ਆ ਜੀ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਵੀਡੀਓ ਤੋਂ ਪਹਿਲਾਂ ਜੀ ਲਓ ਜੀ ਮੁਲਾਕਾਤ ਕਰੋ ਇਹ ਚਰਨਜੀਤ ਤੇ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜਾਣਾ ਨਾਨਕਿਆਂ ਨੂੰ, ਬਾਬਾ ਨਾਨਕਿਆਂ ਨੂੰ ਜਾਣਾ ਨਾਨਾ, ਤੁਸੀਂ ਵੀ ਧਿਆਨ ਰੱਖਿਓ।
ਲੈ, ਤੁਸੀਂ ਵੀ ਧਿਆਨ ਰੱਖਿਓ, ਨਾਨਕਿਆਂ ਨੂੰ ਜਾਣਾ, ਨਾਨਕਿਆਂ ਦਾ ਧਿਆਨ ਮੈਂ ਰੱਖੂੰਗਾ।
ਆ ਤੁਸੀਂ ਰੱਖ ਲਿਓ ਕੋਠੀ ਦਾ ਧਿਆਨ, ਅਸੀਂ ਜਾਣਾ ਨਾਲ।
ਅੱਛਾ ਅੱਛਾ, ਨਾਨਕਿਆਂ ਨੂੰ ਮੈਂ ਕੋਠੀ 'ਚ ਰੱਖ ਲਵਾਂ, ਕੋਈ ਗੱਲ ਹੀ ਨਹੀਂ ਯਾਰ, ਆ ਜਾਓ, ਪਰਵਾਹ ਨਹੀਂ।
ਆਓ ਭਰਾਵਾ।
ਨਹੀਂ ਨਹੀਂ ਨਹੀਂ, ਹੁਣ ਮਨਿੰਦਰ ਨੂੰ ਤਾਂ ਹੋ ਗਿਆ ਛੁੱਟੀਆਂ, ਮੈਨੂੰ ਵੀ ਦੇ ਦਿਓ ਹੁਣ ਛੁੱਟੀਆਂ।
ਨਹੀਂ,
ਦਫ਼ਤਰ ਵੱਲੋਂ ਮੈਨੂੰ ਕਦ ਛੁੱਟੀਆਂ ਹੋਣੀਆਂ, ਮੈਨੂੰ ਇਹ ਦੱਸ।
ਆਪਾਂ ਨੂੰ ਜੀ ਤਿੰਨ ਸੌ ਪੈਂਹਠ ਦਿਨ ਛੁੱਟੀ ਕੋਈ ਨਹੀਂ, ਕੋਈ ਛੁੱਟੀ ਨਹੀਂ ਆਪਾਂ ਨੂੰ, ਕਿਤੇ ਨਹੀਂ ਆਪਾਂ ਜਾ ਸਕਦੇ।
ਨਾ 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 ਨਾ, ਹੁਣ ਮਨਿੰਦਰ ਨੂੰ ਹੋ ਗਈਆਂ, ਸਾਰੇ ਸਾਰੇ ਨਿਆਣੇ ਭੱਜ
ਗਰਮੀ ਦਾ ਪੂਰਾ ਕਹਿਰ।
ਅੱਛਾ ਅੱਛਾ, ਦੋ ਮਿੰਟ ਚੁੱਪ ਕਰਨੀ।
ਗਏ ਆਪਣੇ ਨਾਨਕਿਆਂ ਨੂੰ।
ਖੇਲਣ ਜਾਂਦੇ ਆ ਉਹ ਦੱਸੋ,
ਹੂੰ।
ਅੱਛਾ ਚੱਲ ਐਂ ਕਰ,
ਵਾਲੀਬਾਲ ਖੇਲਣ ਜਾਂਦੇ ਆ ਦੱਸੋ।
ਕਰ ਜਾ।
ਹਾਂਜੀ
ਮੈਨੂੰ ਐਂ ਦੱਸ, ਕਿੰਨੇ ਕੁ ਟਾਈਮ ਵਾਸਤੇ ਜਾਂਦਾ ਮਨਿੰਦਰ?
ਹਾਂਜੀ,
ਮੈਂ ਕਿੰਨੇ ਕੁ ਟਾਈਮ ਵਾਸਤੇ ਜਾਂਦਾ ਹੈ?
ਚਾਹੇ ਕੁਛ ਵੀ ਆ, ਨਿਕਲਦੇ ਤਾਂ ਹੈਗੇ ਆ ਬਾਹਰ।
ਅੱਠ ਵਜੇ ਤੱਕ।
ਛੇ ਵਜੇ ਜਾਂਦਾ, ਸੱਤ ਸਾਢੇ ਸੱਤ ਵਜੇ ਆਪਾਂ ਮੁੜੇ ਆਉਂਦੇ ਆ। ਤੁਸੀਂ ਐਂ ਕਰੋ, ਹੁਣ ਜਾਇਓ, ਸ਼ਾਮ ਨੂੰ ਮੁੜੇ ਆਉਂਗੇ।
ਨਾ, ਅਸੀਂ ਤਾਂ ਤੀਹ ਜੂਨ ਤੱਕ ਨਹੀਂ ਮੁੜਨਾ।
ਹੂੰ, ਤੀਹ ਜੂਨ ਤੱਕ।
ਬੱਲੇ ਬੱਲੇ ਬੱਲੇ, ਐਂ ਦੇਖ ਮਨਿੰਦਰ, ਗਰਮੀ ਦੇਖ।
ਕੋਈ ਨਾ, ਇੱਥੇ ਇੱਥੇ ਵੀ ਗਰਮੀ ਤਾਂ ਸਭ ਪਾਸੇ ਆ, ਅਸੀਂ ਵੀ ਤਾਂ ਪੰਜਾਬ 'ਚ ਰਹਿੰਦੇ ਹਾਂ, ਤੁਸੀਂ ਵੀ ਪੰਜਾਬ 'ਚ ਰਹਿੰਦੇ, ਜਿੱਥੇ ਜਾਣਾ ਸੀ ਉੱਥੇ ਵੀ ਪੰਜਾਬ 'ਚ ਜਾਣਾ।
ਹੈਂ ਇਹ ਇਹ ਮੈਂ ਮੰਨ ਮੈਂ ਮੰਨ ਗਿਆ। ਪਤਾ ਕਿਆ ਗੱਲ ਆ, ਤੇਰਾ ਪਿੰਡ ਹੈਗਾ ਸ਼ਹਿਰ ਦੇ ਵਿੱਚ, ਉੱਥੇ ਹੈਗਾ ਬਹੁਤ ਜ਼ਿਆਦਾ ਹੁਣ ਟ੍ਰੈਫਿਕ ਵੀ ਚੱਲਦੀ ਆ, ਪ੍ਰਦੂਸ਼ਣ ਜ਼ਿਆਦਾ।
ਹਾਂ। ਹੂੰ। ਕੋਈ ਕੋਈ ਨੀ। ਦੁਨੀਆ ਹੀ ਵੱਸਦੀ ਹੈ ਦੁਨੀਆ ਨਾਲ, ਦੁਨੀਆ ਨਾਲੇ ਆ।
ਆਪਾਂ ਬੈਠੇ ਆਂ ਸ਼ੁੱਧ ਹਵਾ ਦੇ ਵਿੱਚ। ਜੈਸਾ ਦੇਸ਼ ਵੈਸਾ ਭੇਸ।
ਕੋਈ ਨਾ, ਉਹਦਾ ਬਣਨਾ ਪੈਂਦਾ ਹੈ। ਤੇ ਸਭ ਹੁਣ ਚੱਲ ਗਏ ਨਿਆਣੇ, ਮਨਿੰਦਰ ਹੀ ਰਹਿੰਦਾ ਹੈ।
ਬਣਨਾ ਨਹੀਂ ਪੈਂਦਾ ਸਭ।
ਤੇ ਅਸੀਂ ਵੀ ਜਾਈਏ ਹੁਣ, ਸਾਨੂੰ ਵੀ ਦੇ ਦਿਓ ਛੁੱਟੀਆਂ, ਸਾਡਾ ਵੀ ਦਿਲ ਕਰਦਾ।
ਮੈਂ ਦੇ ਦੇਣੀ ਆ ਤੈਨੂੰ ਜੂਨ ਦੇ ਲਾਸਟ ਵਿੱਚ ਜਾ ਕੇ।
ਛੇ ਮਹੀਨੇ ਬਾਅਦ, ਸਾਲ ਬਾਅਦ ਛੁੱਟੀਆਂ ਆਉਂਦੀਆਂ ਤਾਂ ਅਸੀਂ ਜਾਣਾ। ਤੇ ਹੁਣ ਸਾਨੂੰ ਲਾਏ ਆਉਣ ਤੋਂ ਦਸ ਪੰਦਰਾਂ ਦਿਨ ਸਾਨੂੰ ਵੀ ਭੇਜ ਦਿਓ।
ਮੈਂ ਕਿਆ ਕਹਿਣਾ ਤੈਨੂੰ, ਜੂਨ ਦੇ ਲਾਸਟ ਵਾਲੇ ਦਿਨ ਤੁਹਾਨੂੰ ਛੁੱਟੀਆਂ
ਨਾ ਨਾ ਨਾ, ਤੁਹਾਨੂੰ ਇਹ ਲੈ ਸਾਨੂੰ ਇਹ ਲਿਆਇਓ ਤੁਸੀਂ ਲਾਸਟ, ਸਾਨੂੰ ਦੋ ਦਿਨ ਉਨੱਤੀ ਜੂਨ ਨੂੰ ਲਿਆਇਓ, ਚੱਲ ਤੀਹ ਨੂੰ ਵੀ ਛੱਡਿਓ, ਉਨੱਤੀ ਨੂੰ ਲਿਆਇਓ।
ਪਾਪਾ ਬਸ ਦੇਖੋ, ਅੰਨੇ ਦਿਨ ਲਾਇਆ, ਦੇਖੋ ਕਿੰਨੇ ਦਿਨ ਆ।
ਅੱਛਾ, ਇੱਥੇ ਕੌਣ ਦੇਖੂਗਾ?
ਮੰਮਾ ਦੇਖ, ਅਸੀਂ ਨਾ ਅਸੀਂ ਨਾ ਕਿੰਨੇ ਦਿਨ ਰਹੀਏ?
ਹਾਂ,
ਅ, ਅ,
ਦੋ ਦਿਨ।
ਨਹੀਂ,
ਦੋ ਦਿਨ ਨਹੀਂ।
ਸ਼ਨੀਵਾਰ ਨੂੰ ਜਾਇਓ, ਐਤਵਾਰ ਨੂੰ ਆਪਣਾ ਘਰ ਨੂੰ ਆ ਜਿਓ, ਠੀਕ ਆ?
ਤੁਸੀਂ ਭੇਜੋ ਤਾਂ ਸਹੀ, ਬਸ ਰਹਿਣ ਰੂਣ ਦੀਆਂ ਗੱਲਾਂ ਤਾਂ ਬਾਅਦ ਚੋਂ ਕਰੂੰਗੇ।
ਕੋਈ ਨਹੀਂ, ਮੈਂ ਹੀ ਜਾਊਂ, ਟੈਨਸ਼ਨ ਕਾਹਨੂੰ ਲੱਗੀ, ਮੈਂ ਮੁੰਡਾ ਛੱਡ ਕੇ ਜਾਊਂਗਾ ਇੱਥੇ, ਕੋਈ ਪਰਵਾਹ ਹੀ ਨਹੀਂ।
ਨਹੀਂ ਨਹੀਂ ਨਹੀਂ, ਹੁਣ ਅਸੀਂ ਜਾਣਾ ਹੈ, ਕਿਉਂਕਿ ਸਭ ਨਿਆਣੇ ਚੱਲ ਗਏ, ਮੇਰਾ ਵੀ ਦਿਲ ਕਰਦਾ ਤੇ ਮਨਿੰਦਰ ਦਾ ਵੀ, ਤੇ ਕਿਆ ਕਹਿੰਦੇ ਨਾ, ਭੈਣ ਦੇ ਬੱਚਿਆਂ ਨੇ ਸਾਰਿਆਂ ਨੇ ਤਾਂ ਆਉਣਾ, ਸਾਨੂੰ ਦੇਖਦੇ ਪਹਿਲਾਂ ਤੁਸੀਂ ਨੰਬਰ ਲਾਓ ਫੇਰ ਅਸੀਂ ਆਈਏ, ਜੇ ਤੁਸੀਂ ਨਾ ਆਏ ਸਾਡਾ ਵੀ ਕੈਂਸਲ ਹੋ ਜਾਣਾ।
ਮਨਿੰਦਰ, ਪਰ ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲਓ ਪਹਿਲਾਂ।
ਹਾਂ
ਮਨਿੰਦਰ, ਪਤਾ ਕਿਆ ਗੱਲ ਆ ਚਰਨਜੀਤ, ਦੇਖ ਹੁਣ ਟਿਊਸ਼ਨ ਵੀ ਹੋ ਜਾਂਦਾ,
ਹਾਂ,
ਬਾਬਾ ਛੁੱਟੀਆਂ ਤਾਂ
ਨੰਬਰ ਦੋ ਜੇ ਇਹਦਾ ਕੰਮ ਵੀ ਨਹੀਂ ਹੋਇਆ।
ਇਹਦਾ ਕੰਮ
ਹੋਈਆਂ।
ਖੜ ਜਾ ਪੂਰਾ,
ਮੈਂ ਵੀਡੀਓ 'ਚ ਵੀ ਕਹਿ ਰਹੀ ਹਾਂ, ਇਹਦਾ ਕੰਮ ਮੈਂ ਕਲੀਅਰ ਕਰਾ ਦੇਣਾ।
ਮੇਰੀ ਗੱਲ ਤਾਂ ਸੁਣ ਲੈ, ਕੰਮ ਤਾਂ ਤਾਂ ਕਲੀਅਰ ਕਰਾ ਦੇਣਾ, ਮੈਂ ਮੰਨ ਗਿਆ।
ਹੂੰ।
ਹੁਣ ਜਿਹੜੀ ਮੈਡਮ ਨੂੰ ਇੱਕ ਮਹੀਨੇ ਆਪਾਂ ਨੇ ਫੀਸ ਵੀ ਨੂੰ ਵਿਚਾਰੀ ਨੂੰ ਦੇਣੀ ਆ, ਉਹ ਵੀ ਮੈਨੂੰ ਕੋਈ ਗੱਲ ਕਹਿੰਦੀ ਭਾਜੀ ਵੀਰ ਜੀ ਦੀ ਛੁੱਟੀ ਨਾ ਹਜੇ ਕੋਈ ਵੀ ਕਰਾਇਓ, ਮੈਂ ਕਿਉਂਕਿ ਇਹ ਥੋੜ੍ਹਾ ਜਿਹਾ ਹਾਲੇ ਕਲਾਸ ਇਹਦੀ ਨਿਊ ਆ, ਸਕੂਲ ਵੀ ਨਿਊ ਆ, ਥੋੜ੍ਹਾ ਜਿਹਾ ਹਾਲੇ ਇਹ ਕਮਜ਼ੋਰ ਆ, ਵੀ ਮੈਂ ਆ ਛੁੱਟੀਆਂ ਦੇ ਟਾਈਮ ਦੇ ਵਿੱਚ ਇਹਨੂੰ ਫੁੱਲ ਚੱਲਣ ਲਾ ਦੇਣਾ।
ਮੈਂ ਤੁਹਾਡੀ ਗੱਲ ਮੰਨਦੀ ਆ ਵੀ ਉਹਨਾਂ ਦੀ ਮਿਹਨਤ ਆ, ਕਿਉਂਕਿ ਜੇ ਹੁਣ ਨਾ ਚੱਲਿਆ ਨਿਆਣਾ ਉਹ ਠੀਕ ਆ, ਪਰ ਹਜੇ ਤਾਂ ਜਾਂਦਾ, ਪਰ ਇੱਕ ਦੋ ਦਿਨ ਤੱਕ ਅਸੀਂ ਚਲੇ ਜਾਣਾ।
ਹਾਂ,
ਮੈਂ ਤੁਹਾਨੂੰ ਐਂ ਕਹਿੰਦੀ ਵੀ ਸਾਲ
ਇੱਕ ਦੋ ਹਫ਼ਤਿਆਂ ਤੱਕ ਕੋਈ ਗੱਲ ਨਹੀਂ,
ਆ ਕੋਈ ਨਹੀਂ, ਆਪਣੇ ਕੋਲ ਤੇ ਮਰੀ ਜਾਂਦੇ ਇੱਕ ਦੋ ਹਫ਼ਤੇ।
ਨਾ
ਤੇ ਹੁਣ ਅਸੀਂ ਜਾਣਾ, ਘੁੰਮ ਆਈਏ ਅਸੀਂ ਵੀ ਚਾਰ ਦਿਨ, ਕਿਉਂਕਿ ਫਿਰ ਅਸੀਂ ਵੀ ਮੁੜਨਾ, ਸਾਨੂੰ ਵੀ ਆਪਣਾ ਘਰ ਪਤਾ ਹੈਗਾ ਦੇਖਣਾ।
ਐ ਫੋਨ ਕਾ ਤੂੰ ਖਰਾਬ ਕਰ। ਬਾਬਾ ਦੇਖੋ, ਅਸੀਂ ਬਸ ਪੰਜ ਰ- ਪੰਜ ਦਿਨ ਲੱਗ ਗਏ ਬਸ।
ਮੈਂ ਲਾਸਟ ਵਾਲੇ ਦਿਨ ਭੇਜ ਦੂੰਗਾ ਤੈਨੂੰ, ਪਰਵਾਹ ਹੀ ਨਹੀਂ।
ਮਨਿੰਦਰ ਕਿ ਤੁਸੀਂ ਆ ਜਾਓ ਲਾਸਟ ਵਾਲਾ ਦਿਨ ਸਾਡੇ ਕੋਲ, ਕਿ ਲਾਸਟ ਵਾਲੇ ਦਿਨ ਕੋਈ
ਆਹ ਦੇਖ ਲਓ ਫੋਨ।
ਯਾਰ ਮਨਿੰਦਰ, ਤੂੰ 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 ਕਾਹਤੇ ਨਹੀਂ ਕਹਿੰਦਾ ਯਾਰ ਮੰਮੀ ਵੀ ਮੇਰਾ ਜੀਅ ਨਹੀਂ ਲੱਗਣਾ, ਮੈਂ ਕਿਹਦੇ ਕੋਲ ਰਹੂੰਗਾ? ਸਵੀਟੀ ਕਿਹਦੇ ਕੋਲ ਰਹੂਗੀ?
ਤੁਹਾਡੇ ਕੋਲ ਕਿ ਅਸੀਂ ਲੈ ਜੂਗੇ, ਚੱਲ ਸਵੀਟੀ ਨੂੰ ਲੈ ਜੂਗੇ, ਤੁਸੀਂ ਭੇਜੜੇ ਵਾਲੀ ਗੱਲ ਫੜੋ, ਸਵੀਟੀ ਨੂੰ ਲੈ ਜੂਗੇ।
ਮੇਰੇ ਕੋਲ ਨਹੀਂ ਰਹਿੰਦੀ, ਫਿਰ ਮੈਂ ਵੀ ਨਹੀਂ ਰੱਖਣੀ। ਹਾਂ, ਆਪਣੇ ਬੈਗ 'ਚ ਪਾ ਜਿਓ। ਨਹੀਂ ਜਾਂਦੀ ਯਾਰ, ਮੰਨ ਲਈ ਦੀ ਹੁੰਦੀ ਆ ਗੱਲ ਚਰਨਜੀਤ, ਸਿਆਣੇ ਦੀ ਗੱਲ ਮੰਨੀ ਦੀ ਹੁੰਦੀ ਆ, ਠੀਕ ਆ ਨਾ?
ਨਹੀਂ ਨਹੀਂ ਨਹੀਂ, ਹਾਏ ਹਾਏ,
ਜਿੱਦਾਂ ਘਰ ਵਾਲਾ ਘਰ ਵਾਲੇ ਨੂੰ ਚਲਾਉਂਦਾ ਨਾ ਘਰ ਨੂੰ, ਉਹਨੂੰ ਪਤਾ ਵੀ ਘਰ ਕਿੱਦਾਂ
ਪਤਾ ਹੈ
ਲੜੋ ਨਾ ਕਿਹਦੇ
ਚੱਲਣੇ ਆ।
ਮੈਨੂੰ, ਪਤਾ ਅਸੀਂ ਉੱਦਾਂ ਹੀ ਚੱਲਦੇ ਆ,
ਨਾਲ?
ਹਾਂ,
ਡਿਊਟੀ ਸਖਤ ਆ ਸਾਡੀ, ਅਸੀਂ ਕਰਦੇ ਆ, ਪਰ ਹੁਣ ਸਾਨੂੰ ਵੀ ਛੁੱਟੀਆਂ ਹਰੇਕ ਕੋਈ ਦਫ਼ਤਰ ਨੂੰ ਦੇਤੀ ਭਗਵੰਤ ਮਾਨ ਸਰ ਨੇ, ਉਹਨਾਂ ਨੇ ਕਿਹਾ ਵੀ ਕੋਈ ਆਇਆ ਨਾ, ਨਹੀਂ ਆਪਣੇ ਵਾਲ ਤਾਂ ਕੋਈ ਵੀ ਤੁਹਾਨੂੰ ਨਾ ਕਰਦੇ ਹੁਣ।
ਨਾ ਨਾ ਨਾ, ਦਫ਼ਤਰ ਨਹੀਂ ਬੰਦ, ਦਫ਼ਤਰ ਨਹੀਂ, ਦਫ਼ਤਰ ਨਹੀਂ ਕੋਈ ਵੀ ਬੰਦ ਹੈਗਾ। ਜੇ ਤੂੰ ਕਹੇ ਦਫ਼ਤਰ ਬੰਦ ਆ, ਦਫ਼ਤਰਾਂ ਨੂੰ ਨਹੀਂ ਛੁੱਟੀਆਂ ਹੋਈਆਂ, ਸਕੂਲਾਂ ਨੂੰ ਛੁੱਟੀਆਂ ਹੋ ਗਈਆਂ। ਅਤੇ ਜਿਹੜੇ ਅਧਿਆਪਕ ਸਕੂਲ ਦੇ ਵਿੱਚ ਕਈ ਵਾਰ ਪ੍ਰਾਈਵੇਟ ਸਕੂਲ ਦੇ ਵਿੱਚ ਮੈਡਮਾਂ ਨੂੰ ਬੁਲਾਉਂਦੇ ਆ, ਤੁਸੀਂ ਆਓ ਜੀ ਜੇ ਸਕੂਲ ਦੇ, ਪਰ
ਹੂੰ ਨਾ ਵੋਟਾਂ ਕਰਕੇ ਸਰਕਾਰੀ ਚ ਵੀ ਆਉਂਦੇ ਨੇ।
ਨਹੀਂ ਯਾਰ, ਵੋਟਾਂ ਦੀ ਕਹਾਣੀ ਮੈਂ ਕਰਦਾ, ਪ੍ਰਾਈਵੇਟ ਤਾਂ ਵੈਸੇ ਹੀ ਭਗਵੰਤ ਮਾਨ ਨੇ ਐਲਾਨ ਕਰਤਾ ਵੀ ਸਕੂਲਾਂ ਦੇ ਵਿੱਚ ਹੁਣ ਟੀਚਰਾਂ ਵੀ ਨਹੀਂ ਆਉਣਗੀਆਂ, ਛੁੱਟੀਆਂ ਛੁੱਟੀਆਂ।
ਸਭ ਨੂੰ ਔਖਾ ਹੈ ਕਿ ਹੁਣ ਆਪਾਂ ਜੇ ਦੇਖੀਏ ਨਾ, ਆਪਾਂ ਕਹਿ ਦਈਏ ਬੱਚਿਆਂ ਨੂੰ ਛੁੱਟੀਆਂ ਘੱਟ ਟੀਚਰ ਆਉਣਗੇ, ਸਭ ਦੇ ਘਰੋਂ ਘਰੋਂ ਵੀ ਤਾਂ ਬੱਚੇ ਛੱਡ ਕੇ ਆਉਣਾ, ਆਪਣਾ ਟੱਬਰ ਛੱਡ ਕੇ ਆਉਣਾ, ਹਨਾ। ਗਰਮੀ ਤਾਂ ਹਰੇਕ ਇਨਸਾਨ ਨੂੰ, ਜਾਨਵਰ ਨੂੰ, ਹਰੇਕ ਚੀਜ਼ ਨੂੰ ਲੱਗਦੀ ਹੈ।
ਹੂੰ
ਬੇ ਸਮਝਣਾ ਹਰੇਕ ਨੂੰ ਚਾਹੀਦਾ, ਇਹ ਵੀ ਬਹੁਤ ਵਧੀਆ ਗੱਲ ਆ। ਹੁਣ ਉਹ ਇਕੱਲੇ ਆ ਕੇ ਬਹਿ ਜਾਣ ਘਰ, ਬੱਚੇ ਵੀ ਤਾਂ ਛੱਡ ਕੇ ਆਉਣੇ, ਉਹ ਵੀ ਕਿਹਦੇ ਸਿਰ ਤੇ ਛੱਡ ਕੇ ਆਉਣੇ? ਜਿਹੜਾ ਹੁਣ ਆਪਾਂ ਨੇ ਕੇਅਰ ਕਰਨੀ ਬੱਚੇ ਦੀ ਘਰ ਰਹਿ ਕੇ, ਉਹਦੇ ਵਰਗੀ ਥੋੜੀ ਰੀਸ ਆ।
ਨਹੀਂ ਹੈਗੀ, ਮੈਂ ਤੈਨੂੰ ਤਾਂ ਹੀ ਕਹਿਣਾ ਹੈ ਵੀ ਜਿਹੜੀ
ਮੈਂ ਤਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਨਾ ਤੁਹਾਡੇ ਕੋਲ ਛੱਡ ਕੇ ਜਾਣਾ ਕਿਤੇ, ਵੀ ਤੁਹਾਨੂੰ ਔਖਾ ਹੋਣਾ ਕੇਅਰ ਕਰਨਾ, ਇਹ ਤਾਂ ਮੈਂ ਨਾਲ ਲੈ ਜਾਣਾ ਮਨਿੰਦਰ, ਹਨਾ ਮਨਿੰਦਰ?
ਮੋਹ ਮੈਂ
ਮਨਿੰਦਰ ਨੂੰ ਦੱਸ ਦੇ ਕਿ ਸਾਰੇ ਮੇਰੇ ਕਰਕੇ ਆਉਣ ਨੂੰ ਬੈਠੇ ਨੇ ਬੇ ਪਹਿਲਾਂ ਮਨਿੰਦਰ ਆ ਕਿ ਕੋਈ ਗੱਲ ਨਹੀਂ ਪਾਪਾ, ਦਸ ਦਿਨ ਤਾਂ ਨਿਕਲ ਚੱਲੇ।
ਮਨਿੰਦਰ ਚਾਲੀ ਛੁੱਟੀਆਂ, ਚਾਲੀ ਚਾਲੀ ਛੁੱਟੀਆਂ ਹੈਂ, ਛੱਬੀ ਚਾਰ ਹੈ, ਫਿਰ ਵੀ ਹਾਲੇ ਪਈਆਂ ਤਿੰਨ ਸੌ ਤੀਹ, ਬਹੁਤ ਛੁੱਟੀਆਂ ਪਈਆਂ ਮਨਿੰਦਰ ਹਾਲੇ ਇੱਕ ਮਹੀਨਾ
ਕਿੰਨੇ ਅੱਜ ਕਿੰਨੀ ਤਰੀਕ ਆ? ਅੱਜ ਛੱਬੀ ਹੋ ਗਈ, ਪੱਚੀ। ਕੋਈ ਗੱਲ ਨਹੀਂ, ਕੋਈ ਕੋਈ ਪਤਾ ਨਹੀਂ, ਜੇ ਕੋਈ ਮੀਂਹ ਪੈ ਗਿਆ, ਪਤਾ ਨਹੀਂ ਛੁੱਟੀਆਂ ਹੀ ਕੈਂਸਲ ਹੋ ਜਾਣੀ, ਜੇ ਵਧੀਆ ਮੌਸਮ ਹੋ ਗਿਆ।
ਆ। ਆਹੋ ਐਵੇਂ ਨਹੀਂ ਹੁੰਦਾ ਹੁੰਦਾ, ਛੁੱਟੀਆਂ ਕੈਂਸਲ ਛੇਤੀ ਹੋ ਜਾਣਗੀਆਂ ਹੁਣ, ਐ ਨਾ ਟੈਨਸ਼ਨ ਹੁਣ ਇੱਕ ਮਹੀਨੇ, ਕਿਉਂਕਿ ਨਹੀਂ ਮੀਂਹ ਪੈ ਮੀਂਹ ਮੂੰਹ ਨਹੀਂ ਪੈਣਾ ਹਾਲੇ ਇੰਨੀ ਜ਼ੋਰ ਨਾਲ।
ਨਹੀਂ ਨਹੀਂ, ਪਹਿਲਾਂ ਵੀ ਸਕੂਲ ਲੱਗ ਜਾਂਦੇ ਨੇ, ਇਹ ਚੱਕਰ ਨਹੀਂ ਹੁੰਦਾ। ਨਹੀਂ,
ਜੇ ਤੂੰ ਕਹਿੰਦੀ ਮੀਂਹ ਪੈ ਜਾਣਗੇ, ਚਲੋ ਮੀਂਹ ਵੀ ਵੈਸੇ ਪੈ ਜਾਵੇ ਤਾਂ ਚੰਗੀ ਗੱਲ ਆ, ਪਰ ਛੁੱਟੀਆਂ ਨਹੀਂ ਕੈਂਸਲ ਹੁੰਦੀਆਂ, ਤੁਸੀਂ ਟੈਨਸ਼ਨ ਨਾ ਲਓ, ਠੀਕ ਹੈ?
ਚੱਲ ਹੋਣ ਨਾ ਹੋਣ, ਤੁਸੀਂ ਸਾਡੀ ਕੈਂਸਲ ਨਾ ਕਰੀਓ ਛੁੱਟੀਆਂ।
ਤੁਸੀਂ ਤੁਸੀਂ ਜ਼ਿਆਦਾ ਤੂੰ ਤੂੰ ਮੈਂ ਮੈਂ ਨਾ ਕਰੋ।
ਹੁਣ ਜਦ ਸ਼ਾਮ ਨੂੰ ਆਉਣਾ ਭਾਈ ਨੇ, ਜਦੋਂ ਉਹਦੇ ਨਾਲ ਲੰਘ ਜਾਣਾ ਸੀ ਨੇ। ਨਹੀਂ, ਰੱਬ ਰੱਖੇ ਸੁੱਖ, ਫਿਰ ਇੱਕ ਦੋ ਦਿਨ ਤੱਕ ਸਾਡੀ ਤਿਆਰੀ ਹੈ।
ਹਾਂ, ਇੱਕ ਦੋ ਹਫ਼ਤੇ ਤੱਕ ਜਾਇਓ, ਮੈਂ ਤੁਹਾਨੂੰ ਰੋਕਦਾ ਨਹੀਂ,
ਫੇਰ ਉਹੀ ਗੱਲ ਤੇ ਆ ਜਾਂਦੇ, ਇੱਕ ਦੋ ਹਫ਼ਤੇ ਹਫ਼ਤੇ ਕਰੀ ਜਾਂਦੇ ਹੋ।
ਹਨਾ?
ਜੇ ਆ ਗਿਆ, ਜੇ ਜੇ ਆ ਗਿਆ ਚਲ ਜਾਵਾਂਗੇ, ਜੇ ਨਾ ਆਇਆ
ਨਹੀਂ ਨਹੀਂ ਜੀ, ਇੱਕ ਦੋ ਹਫ਼ਤੇ।
ਕੌਣ ਜੇ ਆ ਗਿਆ?
ਮਾਮਾ ਮਾਮਾ
ਆਇਆ
ਤਾਇਆ, ਤਾਏ ਨਾਲ ਜਾਈ ਕੋਈ ਨਹੀਂ ਘਰ ਨੂੰ, ਮੈਂ ਰੋਕਿਆ ਤੈਨੂੰ ਤਾਏ ਤੇ?
ਨਾ ਮਾਮਾ ਮਾਮਾ ਮਾਮਾ।
ਮਾਮਾ ਮਾਮਾ।
ਹੈਂ, ਮਾਮੀ ਨੂੰ ਤਾਂ ਮੈਂ ਫੋਨ ਕਰਕੇ ਕਹਿ ਦੂੰਗਾ ਵੀ ਗਰਮੀ ਬਹੁਤ ਆ, ਤੂੰ ਹੀ ਨਾ ਬਾਹਰ ਨਿਕਲ, ਬਿਮਾਰ ਬਮੂਰ ਨਹੀਂ ਹੋ ਜਾਊਗਾ।
ਹਾਂ, ਸਭ ਪਾਸੇ ਹੀ ਆ। ਉਹਨਾਂ ਨੂੰ ਵੀ ਮਸੀ ਆ, ਉਹਨਾਂ ਨੇ ਅਹ ਮੈਨੂੰ ਐ ਦੱਸਿਆ ਸਕੂਲ ਲੱਗਿਆ ਹੁੰਦਾ ਕਦੇ ਕਹਿੰਦੇ ਵੀ ਉਹਨਾਂ ਨੂੰ ਪਤਾ ਵੀ ਵੀ ਸਕੂਲ ਦੀ ਪੜ੍ਹਾਈ ਜ਼ਰੂਰੀ ਆ। ਹੁਣ ਛੁੱਟੀਆਂ 'ਚ ਵੀ ਤੁਸੀਂ ਤਾਂ ਐਂ ਕਰੀ ਜਾਂਦੇ ਆ, ਤੁਹਾਡਾ ਨੀ ਦਿਲ ਕਰਨਾ, ਤੁਹਾਡਾ ਨੀ ਦਿਲ ਕਰਨਾ ਕਦੇ।
ਫਿਰ ਟਿਊਸ਼ਨ ਕਾਹਦੇ ਵਾਸਤੇ ਲਾਇਆ? ਟਿਊਸ਼ਨ ਜੇ ਆਪਾਂ ਨੇ ਮੇਰੀ ਗੱਲ ਸੁਣ ਪੜ੍ਹਾਉਣਾ ਹੀ ਨਹੀਂ, ਫਿਰ ਟਿਊਸ਼ਨ ਤਾਂ ਰਹਿਣ ਦਿੰਦੇ, ਹਟਾ ਦਿੰਦੇ ਆ।
ਮੈਂ ਸਮਝਦੀ ਇਹਦਾ ਮੈਂ ਆਹ ਦੇਖੋ ਦੇਖੋ, ਕੋਈ ਨਾ ਕੋਈ ਬਹਾਨਾ ਕਿਸੇ ਨਾ ਕਿਸੇ ਸਕੀਮ ਵਿੱਚ ਲੈ ਕੇ ਆਉਂਦੇ ਨੇ।
ਹਾਂ,
ਤੁਹਾਨੂੰ ਮੈਂ ਕਹਿੰਦੀ ਵੀ ਇਹਦਾ ਕੰਮ ਪੂਰਾ ਹੋ ਜਾਣਾ ਇੱਕ ਦੋ ਦਿਨ ਤੱਕ, ਬਾਕੀ ਜਿਹੜਾ ਤਾਂ ਕੰਮ- ਬਾਕੀ ਮੈਂ ਕਲੀਅਰ ਕਰਾ ਦੇਣਾ, ਜਾਂ ਤੁਹਾਨੂੰ ਕਹਿ ਤਾਂ ਕਾਇਦਾ ਕਰ ਕਰ ਦੇਣਾ।
ਹਾਲੇ ਨਹੀਂ ਹੁੰਦਾ, ਹੋਣਾ ਹੀ ਨਹੀਂ, ਹੋਣਾ ਹੀ ਨਹੀਂ, ਹਾਲੇ ਹੋਣਾ ਨਹੀਂ।
ਮੰਮੀ ਨੂੰ ਮੰਮੀ ਨੂੰ ਮੇਰੀ ਦੀਦੀ ਕਰਾ ਦੂਗੀ, ਮੇਰੀ ਦੀਦੀ ਨੂੰ ਕਰਾ, ਮੇਰੀ
ਹੁਣ ਜੀ ਮੇਰੀ ਭਾਣਜੀ ਹੋ ਗਈ ਫ੍ਰੀ। ਹਾਂ,
ਮੰਮੀ ਤਾਂ ਤੈਨੂੰ ਇੱਥੇ ਹੁਣ ਤੱਕ ਏ ਬੀ ਸੀ ਨਹੀਂ ਪੜ੍ਹਾ ਸਕੀ।
ਦੀਦੀ ਕਰਾ ਦੂ।
ਨਾ ਹੋਰ ਕਿਤੇ ਨਹੀਂ ਪੜਾਉਂਦੇ ਤਾਂ ਹੈਗੇ ਜਿੰਨੇ ਕੁ ਜੋਗੇ ਆ।
ਹੈਂ? ਓ
ਤੇ ਹੁਣ ਮੇਰੀ ਭਾਣਜੀ ਵੀ ਹੋ ਗਈ ਫ੍ਰੀ, ਛੁੱਟੀਆਂ ਹੋ ਗਈਆਂ ਉਹਨੂੰ, ਪੜ੍ਹਾਈ ਉਹਦੀ ਕਲੀਅਰ ਹੋ ਗਈ।
ਹਾਂ, ਹੁਣ ਤਾਂ ਉਹਨੇ ਫ੍ਰੀ ਹੋਣਾ ਹੀ ਹੈ, ਛੁੱਟੀਆਂ ਤਾਂ ਛੁੱਟੀਆਂ ਤਾਂ ਉਹਨੇ ਫ੍ਰੀ ਹੋਣਾ ਹੀ ਹੈ ਜੀ, ਉਹ ਨਹੀਂ ਉਹ ਫ੍ਰੀ ਹੁੰਦੀ।
ਨਹੀਂ ਨਹੀਂ ਜੀ, ਉਹਦੀ ਪੜ੍ਹਾਈ ਹੁਣ ਤਾਂ ਫ੍ਰੀ ਆ, ਉਹਦੀ ਪੜ੍ਹਾਈ ਕਲੀਅਰ ਹੋ ਗਈ ਜੀ।
ਹਾਂ, ਲੈ ਲੈ,
ਉਹਨੇ ਸੋਲਾਂ ਪੜ੍ਹਦੀ ਆ, ਬਹੁਤ ਵਧੀਆ, ਪ੍ਰਮਾਤਮਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਹਿੰਦੇ ਹੁੰਦੇ ਵੀ ਹਨਾ ਧੀ ਪੁੱਤ ਜੇ ਪੜ੍ਹ ਲੈਂਦਾ ਤਾਂ ਕਿਤੇ ਕਾਰ ਹੀ ਲੱਗ ਜਾਂਦਾ। ਹੁਣ ਉਹ ਵਧੀਆ ਪੜ੍ਹ ਲਈ, ਉਹਨੇ ਆਪਣੀ ਮਿਹਨਤ ਕਰੀ ਆ। ਬਾਕੀ ਭੈਣ ਦਾ ਵੀ ਧੰਨਵਾਦ ਮੇਰੀ ਦਾ ਵੀ ਜਿਹਨੇ ਚਾਹੇ ਆਪਣੇ ਘਰ ਗਰੀਬੀ ਜਿੱਦਾਂ ਮਰਜ਼ੀ ਕੱਟੀ, ਉਹਨੇ ਉਹਨੂੰ ਕੰਧੇ ਲਾਤਾ ਇੱਕ, ਹਨਾ, ਵੀ ਉਹਦੀ ਮਿਹਨਤ ਉਹਦੇ ਪੱਲੇ ਪੈ ਗਈ। ਤੇ ਹੁਣ ਆਪਣੇ ਸਾਰੇ ਕਿਤੇ ਉਹਨੇ ਫਾਰਮ ਵੀ ਭਰੇ ਹੋਏ ਨੇ ਜੀ। ਬਾਕੀ ਸਾਡੀ ਕਿਸਮਤ ਆ।
ਕਿਸਮਤ ਦੀਆਂ ਗੱਲਾਂ ਵੀ ਜਦੋਂ ਵੀ ਨੌਕਰੀ ਉਹਨੂੰ ਮਿਲਦੀ ਹੈ ਵਿਚਾਰੀ ਨੂੰ, ਵੈਸੇ ਭਰਤੀ ਦੇਖੀ ਜਾਂਦੀ, ਚੰਗੀ ਗੱਲ ਆ।
ਹਾਂ ਹਾਂ
ਵੈਸੇ ਉਹਨੂੰ ਵੀ ਪਤਾ ਵੀ ਮੈਂ ਕਿਤੇ ਜਾਵਾਂ ਨਾ ਤਾਂ ਚੰਗੀ ਗੱਲ ਆ, ਕਿਉਂਕਿ ਗਰਮੀ ਬਹੁਤ ਆ। ਪਹਿਲਾਂ ਮੈਨੂੰ ਕਹਿੰਦੀ ਤੀ ਵੀ ਮਾਸੜ ਮੈਂ ਆਉਣਾ, ਫਿਰ ਮੈਂ ਉਹਨੂੰ ਕਿਹਾ ਮੈਂ ਜੀ ਆਇਆਂ ਨੂੰ, ਕੋਈ ਗੱਲ ਨਹੀਂ ਆ ਜਾਓ। ਫਿਰ ਮੈਨੂੰ ਕਹਿੰਦੀ ਮਾਸੜ ਗਰਮੀ ਬਹੁਤ ਆ, ਮੇਰੇ ਤੇ ਆ ਨਹੀਂ ਹੋਣਾ।
ਹਾਂ, ਤੁਸੀਂ ਵੀ ਨਾ ਮਨਿੰਦਰ ਨੂੰ ਭੇਜਿਓ, ਤੁਸੀਂ ਵੀ ਨਾ ਮਨਿੰਦਰ ਨੂੰ ਭੇਜਿਓ।
ਮੈਂ ਉਹਨੂੰ ਕਿਹਾ ਕੋਈ ਨਹੀਂ। ਹਾਂ ਹਾਂ ਹਾਂ
ਆ ਦੇਖ, ਮੈਨੂੰ ਪਤਾ ਤੁਸੀਂ ਆਏ। ਉਹਨੇ ਨਹੀਂ ਕਿਹਾ, ਉਹਨਾਂ ਨੇ ਸਾਡੇ ਕਰਕੇ ਆਉਣਾ ਜੀ। ਉਹ ਕਹਿੰਦੇ ਪਹਿਲਾਂ ਤੁਸੀਂ ਆਓ, ਕਿਉਂਕਿ ਮਨਿੰਦਰ ਦਾ ਸਾਰਿਆਂ ਨਾਲੋਂ ਮਨਿੰਦਰ ਛੋਟਾ ਸਾਡੀ ਫੈਮਿਲੀ ਚੋਂ, ਹੁਣ ਇਹਦੇ ਕਰਕੇ ਸਾਰੇ ਬੱਚਿਆਂ ਨੇ ਇਕੱਠੇ ਹੋਣਾ।
ਤੇ ਅਸੀਂ ਜਾਣਾ ਹੁਣ, ਮੈਂ ਤੁਹਾਨੂੰ ਦੱਸਤਾ ਵੀ ਤੁਹਾਨੂੰ ਵੀਡੀਓ 'ਚ ਵੀ ਕਹਿੰਦੀ ਆ ਵੀ ਤੁਸੀਂ ਸਾਨੂੰ ਖੇੜੀ ਨੂੰ ਤਾਂ ਜੀ ਇਹਨਾਂ ਨੂੰ ਪਤਾ ਨਹੀਂ ਕਿਆ ਹੋ ਜਾਂਦਾ।
ਨਹੀਂ ਚਰਨਜੀਤ,
ਖੇੜੀ ਦਾ ਨਾਂ ਤੇ ਹੀ ਜਦ ਵਿਆਹ ਹੁੰਦਾ ਬੰਦੇ ਦਾ, ਫਿਰ ਤੱਕ ਸਹੁਰਿਆਂ ਦਾ ਨਾਂ ਬਹੁਤ ਸੋਹਣੇ ਲੱਗਦਾ। ਵਿਆਹ ਉਹਨੂੰ ਵੀ ਛੱਡਣ ਛੜਾਈਏ ਦੀ ਗੱਲ ਤੇ ਆ ਕੇ ਬੰਦਾ ਅੜ ਜਾਂਦਾ।
ਉਹ ਮੈਂ ਉਹ ਨਹੀਂ ਗੱਲ ਕਰਦਾ, ਛੱਡਣ ਛੜੀਏ ਦੀ ਤਾਂ ਗੱਲ ਨਹੀਂ ਕਰਦਾ ਮੈਂ।
ਫਿਰ ਚੱਲ ਜਾਏ ਆਉਣਗੇ, ਸਾਨੂੰ ਵੀ ਸਾਨੂੰ ਵੀ ਜਾਇਓ।
ਮੈਂ ਤਾਂ ਕਹਿਣਾ ਵੀ ਚੱਲ ਵਧੀਆ, ਜੇ ਮੌਸਮ ਮਾੜਾ ਠੰਡਾ ਹੋਵੇ ਤੁਸੀਂ ਜਾਓ, ਮੈਨੂੰ ਵੀ ਥੋੜਾ
ਬਾਈ ਅਸੀਂ ਜਾਣਾ
ਪਤਾ ਕੀ ਹੈ ਹੁਣ ਦੇ
ਸ਼ਾਂਤੀ ਮਿਲ ਜਾਵੇ।
ਪਾਪਾ, ਅਸੀਂ ਜਾਣਾ।
ਹਾਂ, ਕੋਈ ਨਹੀਂ, ਦੇਖਦੇ ਹਾਂ ਦੇਖਦੇ ਹਾਂ ਜੀ।
ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਮੈਂ ਨਹੀਂ।
ਬਾਕੀ ਹੁਣ ਮੈਨੂੰ ਵੀ ਇੱਕ ਦੋ ਕੰਮ ਬਾਜ਼ਾਰ ਦੇ ਵਿੱਚ ਮੈਂ ਜਾਣਾ ਹੈ ਜੀ। ਤੇ ਚਰਨਜੀਤ,
ਦੇਖੋ, ਇਹਨਾਂ ਨੂੰ ਗਰਮੀ ਨਹੀਂ ਲੱਗਦੀ ਜੇ ਸਵੇਰ ਤੋਂ ਸ਼ਾਮ ਤੱਕ ਘੁੰਮੀ ਜਾਂਦੇ, ਇਹਨਾਂ ਨੂੰ ਗਰਮੀ ਨਹੀਂ ਲੱਗਦੀ।
ਮੈਂ ਘੁੰਮਣ ਨਹੀਂ ਚੱਲਿਆ, ਮੈਨੂੰ ਘੁੰਮਣ ਨਹੀਂ ਚੱਲਿਆ।
ਨਹੀਂ, ਏਸੀ ਫਿੱਟ ਕਰੇ ਹੋਏ ਨੇ।
ਮੈਨੂੰ ਜੀ ਫੋਨ ਆਇਆ ਕਿਸੇ ਖਾਸ ਆਪਣੇ ਰਿਸ਼ਤੇਦਾਰ ਹੈ ਜੀ, ਉਹਨਾਂ ਦਾ ਫੋਨ, ਉਹਨਾਂ ਦੇ ਇੱਕ ਦੋ ਕੰਮ ਕਰਕੇ ਆਉਣਾ ਬਾਜ਼ਾਰ ਦੇ ਵਿੱਚ ਮੈਂ। ਤੇ ਹੁਣ ਆਪਾਂ ਚੱਲਦੇ ਹਾਂ ਜੀ। ਤੇ ਚਰਨਜੀਤ ਕੌਰ, ਤੁਹਾਨੂੰ ਮੈਂ ਫੇਰ ਕਹਿਣਾ, ਅਸੀਂ ਜਾਵਾਂਗੇ ਦੋ ਤਿੰਨ ਹਫ਼ਤਿਆਂ ਤੱਕ, ਮੈਂ ਵੀ ਨਾਲ ਜਾਊਂਗਾ ਤੇ ਮੈਂ ਫੋਨ ਕਰੂੰਗਾ ਕਿਤੇ।
ਨਹੀਂ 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 ਨਹੀਂ, ਤੁਸੀਂ ਚੱਲਿਓ, ਤੁਹਾਨੂੰ ਮੈਂ ਰੋਕ ਨਹੀਂ ਸਕਦੀ, ਤੁਹਾਡੇ ਸਹੁਰੇ ਤੁਹਾਡਾ ਹੱਕ ਬਣਦਾ।
ਨਹੀਂ, ਹੱਕ ਠੀਕ ਆ, ਹੱਕ ਠੀਕ ਆ।
ਮੈਂ ਤੁਹਾਨੂੰ ਰੋਕ ਨਹੀਂ ਸਕਦੀ, ਤੁਸੀਂ ਜਦ ਮਰਜ਼ੀ ਆਓ, welcome ਆ, ਪਰ ਅਸੀਂ ਛੁੱਟੀਆਂ 'ਚ ਜਾਣਾ ਹੈ।
ਮਨੇ ਮੈਂ ਤੈਨੂੰ ਕਿਆ ਕਹਿਣਾ, ਮੇਰੀ ਗੱਲ ਤਾਂ ਸੁਣ ਲਾ।
ਮੈਂ ਤੁਹਾਨੂੰ ਫੇਰ ਕਹਿਤਾ ਵੀ ਅਸੀਂ ਜਾਣਾ ਤਾਂ ਜਾਣਾ। ਹਾਂ, ਸੁਣਾਓ।
ਮੈਂ ਫੋਨ ਕਰਨਾ ਚੰਡੀਗੜ੍ਹ, ਮੈਂ ਚੰਡੀਗੜ੍ਹ ਆ ਕੇ ਫੋਨ ਕਰੂੰਗਾ। ਮੈਂ ਉਹਨਾਂ ਨੂੰ ਕਹੂੰਗਾ, ਨਾ ਨਾ ਨਾ, ਮੈਂ ਦਫ਼ਤਰ 'ਚ ਫੋਨ ਕਰੂੰਗਾ ਵੀ ਮੈਂ ਇੱਕ ਹਫ਼ਤੇ ਵਾਸਤੇ ਜਾਣਾ ਹੈ ਜੀ ਆਪਣੇ ਸਹੁਰਿਆਂ ਨੂੰ।
ਕਿਉਂ, ਚੰਡੀਗੜ੍ਹ ਘੁਮਾਉਣ ਲੈ ਕੇ ਜਾਣਾ ਸਾਨੂੰ? ਹਾਂ ਹਾਂ ਹਾਂ,
ਜੇ ਤਾਂ ਉਹਨਾਂ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਤੁਸੀਂ ਜਾਇਓ, ਤਾਂ ਆਪਾਂ ਜਾਵਾਂਗੇ।
ਉਹਨਾਂ ਨੂੰ ਕੋਈ ਮਤਲਬ ਨਹੀਂ, ਤੁਸੀਂ ਸਹੁਰੇ। ਨਹੀਂ ਨਹੀਂ ਨਹੀਂ, ਉਹਨਾਂ ਨੂੰ ਸਾਡੇ ਤੱਕ ਕੋਈ ਮਤਲਬ ਨਹੀਂ।
ਲੈ ਨਹੀਂ ਹੈ ਮਤਲਬ ਨਹੀਂ ਪਤਾ ਹੈ, ਮੇਰੀ ਗੱਲ ਸੁਣ ਲਾ, ਆਡੀ ਵੱਡੀ ਪ੍ਰਾਪਰਟੀ ਸਾਨੂੰ ਸਾਂਭੀ ਹੋਈ ਆ।
ਨਹੀਂ ਨਹੀਂ ਨਹੀਂ, ਮਤਲਬ ਉਹਨਾਂ ਨੂੰ ਤੇਰੇ ਸਹੁਰੇ ਤੱਕ ਕੋਈ ਮਤਲਬ ਨਹੀਂ। ਉਹ ਨਹੀਂ ਤੁਹਾਡੇ ਸਹੁਰੇ ਦੀ ਗੱਲ ਕਰਦੀ, ਉਹਨਾਂ ਨੂੰ ਤੁਹਾਡੇ ਸਹੁਰੇ ਦਾ ਕੋਈ ਮਤਲਬ ਨਹੀਂ, ਤੁਹਾਡੀ ਡਿਊਟੀ ਦਾ ਮਤਲਬ ਆ ਉਹਨਾਂ ਨੂੰ।
ਅੱਛਾ, ਮੈਂ ਉਹੀ ਕਹਿਣਾ, ਮੈਂ ਬੰਦਾ ਛੱਡ ਕੇ ਜਾਊਂ, ਮੈਂ ਬੰਦੇ ਨੂੰ ਕਹੂੰਗਾ ਬਾਈ ਤਾਂ ਇੱਥੇ ਰਹਿਣਾ, ਤੈਨੂੰ ਦਿਹਾੜੀ ਮੈਂ ਦਊਂ, ਦਿਹਾੜੀ 'ਤੇ ਛੱਡ ਕੇ ਜਾਊਂਗਾ ਇਹਨੂੰ।
ਅੱਛਾ, ਮੈਨੂੰ ਤਾਂ ਦਿਹਾੜੀ ਪਰ ਛੱਡ ਕੇ ਨਹੀਂ ਜਾਂਦੇ।
ਨਾ ਨਾ ਤੇਰਾ ਚਲੋ ਠੀਕ ਹੈ ਜੀ, ਸਾਡੀਆਂ ਗੱਲਾਂ ਇਦਾਂ ਹੀ ਚੱਲਦੀਆਂ ਰਹਿਣੀਆਂ। ਚਰਨਜੀਤ ਤੇ ਮਨਿੰਦਰ ਮੰਨ ਗਏ ਆ ਜੀ।
ਤੇ ਤੁਸੀਂ ਵੀ ਕਮੈਂਟ ਸੋਹਣੇ ਸੋਹਣੇ ਦਿਓ ਤੁਹਾਡੇ, ਤੁਸੀਂ ਅੱਜ ਆਪਣੇ ਪੇਕਿਆਂ ਨੂੰ ਭੈਣਾਂ ਕਿਹੜੀਆਂ ਕਿਹੜੀਆਂ ਚਲ ਗਈਆਂ ਛੁੱਟੀਆਂ ਕੱਟਣ। ਸਾਨੂੰ ਤਾਂ ਦਿੰਦੇ ਨਹੀਂ, ਸਾਨੂੰ ਪਤਾ ਨਹੀਂ ਕਿਹੜੇ ਅਹ, ਮੰਤਰੀ ਤੋਂ ਸਾਈਨ ਕਰਵਾਉਣੇ ਪੈਣੇ ਜਦ ਮਨਿੰਦਰ ਡੈਡੀ ਸਾਨੂੰ ਛੁੱਟੀ ਦਊਗਾ। ਤੇ
ਚਲੋ ਬਾਕੀ ਕੋਈ ਗੱਲ ਨਹੀਂ ਜੀ, ਸਾਡੀਆਂ ਗੱਲਾਂ ਇਦਾਂ ਹੀ ਚੱਲਦੀਆਂ ਰਹਿਣੀਆਂ ਜੀ। ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਕਿਹੜੇ ਕਿਹੜੇ ਭੈਣ ਭਰਾ ਆਪਣੇ ਨਾਨਕਿਆਂ ਨੂੰ ਗਏ ਤੇ ਕਿਹੜੀਆਂ ਭੈਣਾਂ ਆਪਣੇ ਪੇਕਿਆਂ ਨੂੰ ਗਈਆਂ। ਚਰਨਜੀਤ ਕੌਰ ਦੇ ਜਾਊਗੀ ਦੋ ਹਫ਼ਤਿਆਂ ਤੱਕ। ਮਿਲਦੇ ਹਾਂ।
ਨਹੀਂ, ਫੇਰ ਦੋ ਹਫ਼ਤੇ ਡਾਲਣ ਦੇ ਵਿੱਚ, ਕੱਲ ਪਰਸੋਂ ਨੂੰ ਅਸੀਂ ਚੱਲੇ ਆ, ਸਾਡੀ ਤਿਆਰੀ ਆ।
ਚਲੋ ਦੋ ਕੱਲ ਪਰਸੋਂ ਕੋਈ ਨਹੀਂ, ਮੈਂ ਉਹੀ ਕਹਿਣਾ ਦੋ ਹਫ਼ਤੇ ਤੱਕ ਚਲੇ ਜਾਈਂ, ਮੈਂ ਤੈਨੂੰ ਰੋਕਦਾ ਨਹੀਂ। ਠੀਕ ਹੈ ਜੀ।
ਹਨਾ।